ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਤੇ ਬੜਾ ਹੀ ਨਿੱਘਾ ਸਵਾਗਤ ਹੈ। ਆਪਾਂ ਅੱਜ ਇਹ ਦੋਨੇ ਕਲਰ ਲਾਈਟ ਆ, ਦੇਖੋ ਗ੍ਰੀਨ ਔਰ ਵਾਈਟ, ਦੋਨਾਂ ਦੇ ਕੰਬੀਨੇਸ਼ਨ 'ਚ ਇੱਕ ਕਲਰ ਬਣਾਉਣ ਜਾ ਰਹੇ, ਇੱਕ ਆਪਾਂ ਪੈਟਰਨ ਬਣਾਉਣ ਜਾ ਰਹੇ। ਦੇਖੋ ਕਲਰ ਦੋਨੇ ਅਲੱਗ ਜਿਹੇ ਲਏ ਆ, ਵਾਈਟ ਕਲਰ ਕਾਮਨ ਕਲਰ ਔਰ ਦੇਖੋ ਗ੍ਰੀਨ ਕਲਰ। ਗ੍ਰੀਨ ਔਰ ਵਾਈਟ 'ਚ ਅਸੀਂ ਲਾਈਟ ਗ੍ਰੀਨ ਹੈ, ਡਾਰਕ ਗ੍ਰੀਨ ਹੈ, ਲਾਈਟ ਗ੍ਰੀਨ, ਲਾਈਟ ਗ੍ਰੀਨ ਔਰ ਅਸੀਂ ਵਾਈਟ, ਇਹ 'ਚ ਇੱਕ ਅਲੱਗ ਜਿਹਾ ਡਿਜ਼ਾਈਨ ਬਣਾਉਣ ਜਾ ਰਹੇ ਹਾਂ। ਠੀਕ ਹੈ, ਕੰਬੀਨੇਸ਼ਨ ਅਲੱਗ ਹੈ ਤੇ ਫਿਰ ਦੇਖੋ ਇਹ ਪੈਟਰਨ ਵੀ ਅਲੱਗ ਹੈ। ਤੇ ਆਪਾਂ ਕਰਦੇ ਹਾਂ ਸ਼ੁਰੂ, ਜਿਹੜਾ ਕਿ ਸ਼ੁਰੂ ਹੋਣਾ ਸਾਡੀ ਪੁੱਠੀ ਰੋ ਤੋਂ। ਜਿਹੜਾ ਇਹ ਵਾਲਾ ਪੈਟਰਨ ਸ਼ੁਰੂ ਕਰਨਾ ਸੀ ਪੁੱਠੀ ਰੋ ਤੋਂ ਸਾਡਾ ਸਟਾਰਟ ਹੋਣਾ। ਤੇ ਬਾਰਡਰ ਹੈ ਜਿਹਦੀ ਵੀਡੀਓ ਮੈਂ ਤੁਹਾਨੂੰ ਪਹਿਲਾਂ ਕੱਲ ਸ਼ੇਅਰ ਕਰ ਚੁੱਕੀ ਹਾਂ ਬਾਰਡਰ ਤੇ ਕੁੰਡਿਆਂ ਦੀ, ਤੇ ਅਸੀਂ ਇਸੇ ਤੇ ਹੀ ਅੱਜ ਅਸੀਂ ਪੈਟਰਨ ਨੂੰ ਬਣਾਵਾਂਗੇ। ਤੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਸਾਡਾ ਸ਼ੁਰੂ ਹੋਣਾ ਪੁੱਠੀ ਰੋ ਤੋਂ, ਤੇ ਅਸੀਂ ਫਿਰ ਇੱਕ ਰੋ ਪਾ ਕੇ ਅਸੀਂ ਆ ਜਾਂਦੇ ਆਪਣੀ ਪੁੱਠੀ ਰੋ ਦੇ ਵਿੱਚ। ਤੇ ਇਹ ਰੋ ਅਸੀਂ ਪਹਿਲੀ ਸਿੱਧੀ ਪਾ ਲੈਣੀ ਹੈ। ਪੈਟਰਨ ਦੀ ਪਹਿਲੀ ਰੋ ਜਿਹੜਾ ਕਲਰ ਅਸੀਂ ਬੇਸਿਕ ਕਲਰ ਲਗਾਇਆ ਹੋਇਆ ਉਹਦੇ ਨਾਲ ਹੀ ਅਸੀਂ ਸਿੱਧੀ ਪਾ ਕੇ ਕੰਪਲੀਟ ਕਰ ਲੈਣੀ ਹੈ। ਅਸੀਂ ਹੁਣ ਸੈਕੰਡ ਕਲਰ ਲਗਾਵਾਂਗੇ ਆਪਣਾ ਰੋਂਗ ਸਾਈਡ ਤੋਂ। ਰੋਂਗ ਸਾਈਡ ਤੋਂ ਹੁਣ ਅਸੀਂ ਲਗਾਉਂਦੇ ਹਾਂ ਆਪਣਾ ਸੈਕੰਡ ਕਲਰ, ਜਿਹੜਾ ਕਿ ਤੁਸੀਂ ਵਿੱਚ ਪਾਣਾ, ਜਿਹੜਾ ਕਿ ਮੈਂ ਵਾਈਟ ਦੇ ਵਿੱਚ ਤੁਹਾਨੂੰ ਲਾਈਟ ਗ੍ਰੀਨ ਕਲਰ ਪਾ ਕੇ ਦੱਸਣ ਲੱਗੀ ਹਾਂ। ਅਸੀਂ ਆ ਗਏ ਹੁਣ ਪੈਟਰਨ ਦੀ ਫਸਟ ਰੋ, ਰੋਂਗ ਸਾਈਡ ਤੋਂ ਅਸੀਂ ਦੂਜਾ ਕਲਰ ਲਗਾ ਕੇ ਅਸੀਂ ਪੂਰੀ ਦੀ ਪੂਰੀ ਰੋ ਪੁੱਠੀ ਪਾ ਲੈਣੀ ਹੈ। ਕੁਛ ਵੀ ਨਹੀਂ ਕਰਨਾ, ਪੂਰੀ ਰੋ ਅਸੀਂ ਦੂਸਰਾ ਕਲਰ ਲਗਾ ਕੇ, ਸੈਕੰਡ ਕਲਰ ਲਗਾ ਕੇ ਅਸੀਂ ਪੁੱਠੀ ਪਾ ਲੈਣੀ ਹੈ। ਤੇ ਪੁੱਠੀ ਪਾ ਕੇ ਮਿਲਦੇ ਅਸੀਂ ਆਪਣੀ ਪੈਟਰਨ ਦੀ ਸੈਕੰਡ ਰੋ ਸਿੱਧੀ ਰੋ ਦੇ ਵਿੱਚ। ਅਸੀਂ ਆ ਗਏ ਹੁਣ ਸਾਡੇ ਸਿੱਧੀ ਸਾਈਡ ਤੇ ਪੈਟਰਨ ਦੀ ਸੈਕੰਡ ਰੋ। ਅਸੀਂ ਇਸ ਕਲਰ ਦੇ ਨਾਲ ਇਹ ਵੀ ਪੂਰੀ ਦੀ ਪੂਰੀ ਪੁੱਠੀ ਪਾ ਲੈਣੀ ਹੈ। ਪਹਿਲੀ ਰੋ ਵੀ ਅਸੀਂ ਪੁੱਠੀ ਪਾਈ ਤੇ ਦੂਜੀ ਰੋ ਵੀ ਅਸੀਂ ਪੂਰੀ ਦੀ ਪੂਰੀ ਪੁੱਠੀ ਪਾ ਕੇ ਕੰਪਲੀਟ ਕਰ ਲੈਣੀ ਹੈ। ਇਹ ਰੋ ਪਾ ਕੇ ਫਿਰ ਅਸੀਂ ਮਿਲਦੇ ਆਪਣੇ ਪੈਟਰਨ ਦੀ ਸਿੱਧੀ ਰੋ ਦੇ ਵਿੱਚ। ਇਹ ਪੈਟਰਨ ਦੀ ਸਿੱਧੀ ਰੋ ਦੇ ਵਿੱਚ ਜਿਹੜਾ ਕਿ ਅਸੀਂ ਕਰਨਾ ਦੂਜੇ ਕਲਰ ਨਾਲ ਸ਼ੁਰੂ, ਜਿਹੜਾ ਸਾਡਾ ਬੇਸਿਕ ਕਲਰ ਅਸੀਂ ਉਹ ਲੈ ਲੈਣਾ। ਉਹਦੇ ਨਾਲ ਦੇਖੋ ਫਸਟ ਕੁੰਡੇ ਨੂੰ ਅਸੀਂ ਬੁਣ ਲੈਣਾ ਸਿੱਧਾ, ਰੋਂਗ ਸਾਈਡ ਤੇ ਹੈ ਪਰ ਪਹਿਲੇ ਕੁੰਡੇ ਨੂੰ ਬੁਣਨਾ ਅਸੀਂ ਸਿੱਧਾ। ਸਿੱਧਾ ਬੁਣਨ ਤੋਂ ਬਾਅਦ ਅਗਲਾ ਜਿਹੜੇ ਦੋ ਕੁੰਡੇ ਇਹਨਾਂ ਦੇ ਵਿੱਚੋਂ ਅਸੀਂ ਇੱਥੋਂ ਧਾਗਾ ਸਾਡਾ ਇੱਧਰ ਹੀ ਰਹੂਗਾ, ਇੱਕ ਕੁੰਡੇ ਨੂੰ ਇੱਦਾਂ ਲੈ ਲਵਾਂਗੇ। ਇੱਕ ਕੁੰਡਾ ਲਿਆ, ਲੈਣ ਤੋਂ ਬਾਅਦ ਅਸੀਂ ਇੱਥੇ ਇੱਕ ਬਲ ਪਾ ਲਵਾਂਗੇ ਇੱਦਾਂ ਤੇ ਇਹ ਦੋ ਦਾ ਕਰ ਦੇਵਾਂਗੇ ਇੱਕ ਸਿੱਧਾ ਹੀ। ਫਿਰ ਦੇਖੋ ਇੱਕ ਵਾਰੀ ਪਹਿਲਾ ਤੇ ਦੂਜਾ ਕੁੰਡਾ ਦੋਨਾਂ ਦੇ ਵਿੱਚੋਂ ਸਿਲਾਈ ਨੂੰ ਪਾ ਕੇ ਇੱਧਰੋਂ ਇੱਕ ਕੁੰਡੇ ਨੂੰ ਲਵਾਂਗੇ, ਲੈਣ ਤੋਂ ਬਾਅਦ ਇਹਦੇ ਉੱਪਰੋਂ ਇੱਦਾਂ ਬਲ ਪਾਵਾਂਗੇ ਤੇ ਦੋ ਦਾ ਕਰ ਦੇਵਾਂਗੇ ਇੱਕ। ਫਿਰ ਦੇਖੋ ਦੋਨਾਂ ਸਿਲਾਈਆਂ ਦੇ ਕੁੰਡਿਆਂ ਦੇ ਵਿੱਚ ਸਿਲਾਈ ਪਾ ਕੇ ਇੱਕ ਕੁੰਡੇ ਨੂੰ ਉੱਥੋਂ ਚੁੱਕ ਲੈਣਾ, ਚੁੱਕ ਕੇ ਇੱਕ ਬਲ ਪਾ ਲੈਣਾ, ਇੱਕ ਬਲ ਪਾ ਕੇ ਫਿਰ ਅਸੀਂ ਕਰ ਲੈਣਾ ਦੋ ਦਾ ਇੱਕ। ਫਿਰ ਦੇਖੋ ਇੱਕ ਤੇ ਦੂਜੀ ਸਿਲਾਈ ਦੇ ਵਿੱਚ ਲਿਆ ਇੱਦਾਂ ਤੇ ਅਸੀਂ ਧਾਗੇ ਨੂੰ ਇੱਦਾਂ ਘੁਮਾਇਆ, ਉੱਪਰੋਂ ਬਲ ਪਾਇਆ ਤੇ ਦੋ ਦਾ ਇੱਕ ਕਰਤਾ।
ਫਿਰ ਦੇਖੋ, ਇੱਕ ਤੇ ਦੋ ਕੁੰਡਿਆਂ ਦੇ ਵਿੱਚੋਂ ਅਸੀਂ ਇੱਦਾਂ ਧਾਗੇ ਨੂੰ, ਆ ਦੇਖੋ, ਸਿਲਾਈ ਪਾ ਕੇ ਇੱਕ ਕੁੰਡੇ ਨੂੰ ਚੁੱਕਿਆ ਤੇ ਇੱਕ ਇੱਥੋਂ ਲਿਆ ਤੇ ਇੱਦਾਂ ਦੋ ਦਾ ਇੱਕ ਕਰ ਲਿਆ। ਇੱਦਾਂ ਹੀ ਅਸੀਂ ਇਹ ਪੂਰੀ ਰੋ ਜਿਹੜੀ ਅਸੀਂ ਬੇਸਿਕ ਕਲਰ ਨਾਲ ਪਾ ਰਹੇ ਹਾਂ, ਪੂਰੀ ਦੀ ਪੂਰੀ ਇੱਦਾਂ ਹੀ ਕੰਪਲੀਟ ਕਰ ਲੈਣੀ। ਇੱਕ ਵਾਰੀ ਫੇਰ ਦੇਖ ਲਓ, ਦੋ ਕੁੰਡਿਆਂ ਦੇ ਵਿੱਚੋਂ ਅਸੀਂ ਸਿਲਾਈ ਨੂੰ ਪਾਇਆ, ਪਾ ਕੇ ਅਸੀਂ ਇੱਦਾਂ ਇੱਕ ਕੁੰਡਾ ਵਿੱਚੋਂ ਚੁੱਕ ਲਿਆ, ਇਹ ਸਾਡਾ ਐਕਸਟਰਾ ਕੁੰਡਾ ਹੈ। ਤੇ ਫਿਰ ਅਸੀਂ ਇੱਥੇ ਇੱਕ ਬਲ ਪਾਇਆ, ਇਹ ਵੀ ਸਾਡਾ ਐਕਸਟਰਾ ਕੁੰਡਾ, ਸਾਡੇ ਦੋ ਕੁੰਡੇ ਬਣ ਗਏ, ਦੋ ਦਾ ਇੱਕ ਕਰ ਲੈਣਾ ਸੀ। ਹੁਣ ਸਾਡੇ ਦੋ ਕੁੰਡਿਆਂ ਚੋਂ ਤਿੰਨ ਕੁੰਡੇ ਬਣ ਗਏ ਹੋਏ। ਦੇਖੋ, ਇੱਦਾਂ ਹੀ ਅਸੀਂ ਕਰਦੇ ਹੋਏ ਪੂਰੀ ਰੋ ਪਾ ਲੈਣੀ ਹੈ। ਬੇਸਿਕ ਕਲਰ ਦੇ ਨਾਲ ਸਾਡੀ ਇਹ ਪੈਟਰਨ ਦੀ ਰੋ ਹੈ, ਰੋਂਗ ਸਾਈਡ ਤੋਂ ਅਸੀਂ ਪਾ ਰਹੇ ਹਾਂ ਤੇ ਪਾ ਅਸੀਂ ਇੱਦਾਂ ਹੀ ਪੂਰੀ ਰੋ ਇੱਦਾਂ ਹੀ ਸਿੱਧੀ ਕੰਪਲੀਟ ਕਰ ਲੈਣੀ ਹੈ। ਕਰਕੇ ਮਿਲਦੇ ਹਾਂ ਅਸੀਂ ਆਪਣੀ ਪੈਟਰਨ ਦੀ ਫੋਰਥ ਰੋ ਸਿੱਧੀ ਸਾਈਡ ਦੇ ਉੱਪਰ। ਇੱਦਾਂ ਹੀ ਪਾਉਂਦੇ ਹੋਏ ਦੇਖੋ ਇਹਨੂੰ ਕੰਪਲੀਟ ਕਰ ਲੈਣਾ, ਕੁਝ ਵੀ ਨਹੀਂ ਕਰਨਾ। ਤੇ ਮੈਂ ਜਲਦੀ ਜਲਦੀ ਫਿਰ ਇਹ ਰੋ ਕੰਪਲੀਟ ਕਰਕੇ ਆਪਾਂ ਮਿਲਦੇ ਅਸੀਂ ਆਪਣੇ ਪੈਟਰਨ ਦੀ ਨੈਕਸਟ ਰੋ ਦੇ ਵਿੱਚ, ਫੋਰਥ ਰੋ ਦੇ ਵਿੱਚ ਤੇ ਸਿੱਧੀ ਸਾਈਡ ਦੇ ਵਿੱਚ। ਹੁਣ ਅਸੀਂ ਆ ਗਏ ਪੈਟਰਨ ਦੀ ਸਿੱਧੀ ਰੋ ਦੇ ਵਿੱਚ। ਪੈਟਰਨ ਦੀ ਲਾਸਟ ਰੋ, ਫੋਰਥ ਰੋ, ਸਿੱਧੀ ਰੋ। ਪਹਿਲੇ ਕੁੰਡੇ ਨੂੰ ਐ ਸਟਿਚ, ਵਾਲੇ ਨੂੰ ਸਿੱਧਾ ਬੁਣ ਲਵਾਂਗੇ। ਇਸ ਤੋਂ ਬਾਅਦ ਦੇਖੋ, ਜਿਹੜਾ ਇਹ ਵਾਲਾ ਕੁੰਡਾ ਹੈ ਤੇ ਇਹ ਵਾਲਾ ਕੁੰਡਾ, ਅਸੀਂ ਇਹ ਦੋਨਾਂ ਦਾ ਕਰ ਦੇਣਾ। ਆ ਦੇਖੋ, ਇਹ ਤੇ ਇਹ ਕੁੰਡੇ ਦਾ ਦੋਨਾਂ ਦਾ ਇੱਕ ਕਰਨਾ, ਕਰਨਾ ਅਸੀਂ ਸਿੱਧਾ। ਇਹ ਕੁੰਡੇ ਨੂੰ ਅਸੀਂ ਇਕੱਲੇ ਨੂੰ ਸਿੱਧਾ ਬੁਣ ਲੈਣਾ, ਇਹ ਤੇ ਅਸੀਂ ਦੋਨਾਂ ਦਾ ਇੱਕ ਕਰ ਲੈਣਾ। ਦੇਖੋ, ਫਿਰ ਦੇਖੋ ਇੱਕ ਵਾਰੀ, ਇਹ ਕੁੰਡੇ ਨੂੰ ਅਸੀਂ ਸਿੱਧਾ ਬੁਣ ਲੈਣਾ ਤੇ ਇਹਨਾਂ ਦੋਨਾਂ ਦਾ ਇੱਕ ਕਰ ਦੇਣਾ, ਕਰਨਾ ਅਸੀਂ ਸਿੱਧਾ ਹੀ ਹੈ। ਆ ਦੇਖੋ ਇੱਦਾਂ। ਫਿਰ ਦੇਖੋ, ਇਹ ਕੁੰਡੇ ਨੂੰ ਸਿੱਧਾ ਬੁਣ ਲਿਆ ਅਸੀਂ ਤੇ ਇਹਨਾਂ ਦੋਨਾਂ ਦਾ ਕਰ ਦੇਣਾ ਅਸੀਂ ਇੱਕ। ਇਹ ਕੁੰਡਾ ਸਿੱਧਾ, ਇਹਨਾਂ ਦੋਨਾਂ ਦਾ ਇੱਕ। ਇੱਦਾਂ ਹੀ ਕਰਦੇ ਹੋਏ ਅਸੀਂ ਇਹ ਆਪਣੇ ਪੈਟਰਨ ਦੀ ਲਾਸਟ ਰੋ ਹੈ, ਫੋਰਥ ਰੋ ਕੰਪਲੀਟ ਕਰ ਲੈਣੀ ਹੈ। ਬਸ ਇਹੀ ਫੋਰ ਰੋ ਅਸੀਂ ਰਿਪੀਟ ਕਰੀ ਜਾਣੀ ਤੇ ਸਾਡਾ ਪੈਟਰਨ ਬਣ ਜਾਣਾ। ਸਿੱਧਾ, ਦੋ ਦਾ ਇੱਕ, ਫਿਰ ਦੇਖੋ ਸਿੱਧਾ, ਦੋ ਦਾ ਇੱਕ। ਤੁਸੀਂ ਗੱਲ ਨੋਟ ਕੀਤੀ ਹੋਣੀ, ਇਸ ਪੈਟਰਨ ਦੇ ਵਿੱਚ ਸਾਰੀਆਂ ਦੀ ਸਾਰੀਆਂ ਰੋ ਸਾਡੀਆਂ ਸਿੱਧੀਆਂ ਹੀ ਪੈ ਰਹੀਆਂ। ਅਸੀਂ ਕੋਈ ਰੋ ਵੀ ਪੁੱਠੀ ਨਹੀਂ ਪਾ ਰਹੇ, ਸਾਰੀਆਂ ਦੀ ਸਾਰੀਆਂ ਰੋ ਸਾਡੀਆਂ ਸਿੱਧੀਆਂ ਹੀ ਪੈਣਗੀਆਂ। ਦੇਖੋ, ਫਿਰ ਅਸੀਂ ਇੱਦਾਂ ਹੀ ਇਹਨੂੰ ਕੰਪਲੀਟ ਕਰ ਲੈਣਾ। ਫਿਰ ਇੱਦਾਂ ਹੀ ਕਰਦੇ ਹੋਏ ਅਸੀਂ ਥੋੜ੍ਹਾ ਜਿਹਾ ਪੈਟਰਨ ਬਣਾ ਲੈਂਦੇ ਹਾਂ ਤੇ ਫਿਰ ਦੇਖਦੇ ਹਾਂ ਸਾਡੇ ਪੈਟਰਨ ਦੀ ਫਾਈਨਲ ਲੁੱਕ ਕਿੱਦਾਂ ਦੀ ਆਉਂਦੀ ਹੈ।
ਆਹ ਦੇਖੋ, ਇੱਦਾਂ ਸਾਡੇ ਪੈਟਰਨ ਦੀ ਇੱਦਾਂ ਲੁੱਕ ਸਾਡੀ ਆਣੀ ਸ਼ੁਰੂ ਹੋ ਜਾਣੀ ਆ। ਦੇਖੋ, ਬਸ ਇੱਦਾਂ ਹੀ ਅਸੀਂ ਇਸ ਪੈਟਰਨ ਨੂੰ ਬਣਾਈ ਜਾਣਾ। ਇਹ ਆ ਸਾਡੇ ਪੈਟਰਨ ਦੀ ਫਾਈਨਲ ਲੁੱਕ। ਦੇਖੋ, ਪੈਟਰਨ ਬਣਨ ਤੋਂ ਬਾਅਦ ਇੱਦਾਂ ਲੱਗੂਗਾ, ਕਿੰਨਾ ਪਿਆਰਾ ਅਲੱਗ ਜਿਹਾ ਪੈਟਰਨ ਬਣ ਕੇ ਆਇਆ ਦੇਖੋ। ਤੇ ਲਾਈਟ ਗ੍ਰੀਨ ਔਰ ਵਾਈਟ ਦਾ ਕੰਬੀਨੇਸ਼ਨ ਵੀ ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਬਿਲਕੁਲ ਕੂਲ ਕੂਲ ਜਿਹਾ, ਠੰਡਾ ਠੰਡਾ ਜਿਹਾ ਲੱਗ ਰਿਹਾ। ਔਰ ਦੇਖੋ, ਬਿਲਕੁਲ ਹੀ ਇਹ ਦੇਖੋ ਸਮੂਥ ਜਿਹੀ ਲੁੱਕ ਆ ਰਹੀ ਹੈ ਪੈਟਰਨ ਦੀ। ਇਹ ਵਾਲਾ ਬਾਰਡਰ ਤੇ ਕੁੰਡੇ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਦੇਖੇ ਸੀ ਤੇ ਅੱਜ ਅਸੀਂ ਇਹ ਬਣਾਇਆ ਪੈਟਰਨ। ਤੇ ਬਣਾਓ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਦੇਖੋ, ਇਹਦੀ ਫਰੰਟ ਸਾਈਡ ਹੈ ਤੇ ਇਹਦੀ ਬੈਕ ਸਾਈਡ ਹੈ। ਬੜਾ ਹੀ ਫਲੱਫੀ ਜਿਹਾ ਪੈਟਰਨ ਇਹ ਬਣ ਕੇ ਆਊਗਾ। ਆਹ ਦੇਖੋ, ਤੇ ਅਲੱਗ ਜਿਹਾ ਪੈਟਰਨ ਹੈ। ਤੁਸੀਂ ਇਹਨੂੰ ਮਲਟੀ ਕਲਰ 'ਚ ਵੀ ਬਣਾ ਸਕਦੇ ਹੋ ਤੇ ਇਹ ਮੈਂ ਸਿਰਫ ਦੋ ਕਲਰ 'ਚ ਬਣਾ ਕੇ ਤੁਹਾਨੂੰ ਦੱਸਿਆ। ਤੇ ਦੋ ਕਲਰ ਦੇ ਵਿੱਚ ਦੋ ਦੋ ਰੋ ਦੋਨੇ ਹੀ ਕਲਰਸ ਦੀ ਪਈ ਹੈ ਤੇ ਦੋਨੇ ਕਲਰ ਸਾਡੇ ਬਰਾਬਰ ਪੈਣਗੇ ਤੇ ਪੈਟਰਨ ਦੀ ਲੁੱਕ ਕੁਛ ਇੱਦਾਂ ਦੀ ਆਊਗੀ। ਤੇ ਬਣਾਓ ਇਹ ਵਾਲਾ ਪੈਟਰਨ, ਫਿਰ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ 'ਚ ਇੱਕ ਨਵੇਂ ਪੈਟਰਨ ਦੇ ਨਾਲ। ਤਦ ਤੱਕ ਟੇਕ ਕੇਅਰ।